ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਵਿੱਚ ਆਪਾਂ ਗੱਲਬਾਤ ਕਰਾਂਗੇ, ਪਿੱਛੇ ਕੁਝ ਕਮੈਂਟ ਆਏ ਸੀ, ਆਪਾਂ ਇੱਕ ਵੀਡੀਓ ਪਾਈ ਸੀ, ਉਸ ਤੋਂ ਲਈ ਕੁਝ ਕਮੈਂਟ ਆਏ ਸੀ, ਉਹਨਾਂ ਕਮੈਂਟਾਂ ਦੇ ਜਵਾਬ ਹੀ ਆਪਾਂ ਦਵਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਤੇ ਨਾਲ ਆਪਾਂ ਜਿਵੇਂ ਮਤਲਬ ਕਿ ਆਪਣੇ ਪੇਪਰ ਕਦੋਂ ਨਿਕਲਣੇ ਆ, ਸਲਿੱਪ ਕਿਵੇਂ ਚੈੱਕ ਕਰ ਸਕਦੇ ਆ, ਇੱਦਾਂ ਦੇ ਸਵਾਲ ਸਾਰੇ ਆਏ, ਸਾਰਿਆਂ ਦੇ ਜਵਾਬ ਦਵਾਂਗੇ ਆਪਾਂ ਇਸ ਵੀਡੀਓ ਦੇ ਵਿੱਚ ਹੀ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ 'ਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੀ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਤੇ ਕਈ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ, ਉਹਦਾ ਮੈਂ ਹੱਲ ਇਹ ਕੱਢਿਆ ਕਿ ਉੱਥੇ ਮੈਂ ਪੋਸਟਾਂ ਪਾਈਆਂ ਹੋਈਆਂ ਵਾ ਇੰਸਟਾਗ੍ਰਾਮ ਦੇ ਉੱਤੇ। ਤੁਸੀਂ ਮੈਨੂੰ ਪੋਸਟ ਤੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ। ਸਭ ਤੋਂ ਪਹਿਲਾਂ ਆਪਣੇ ਵੀਰ ਦਾ ਸਵਾਲ ਆਇਆ ਵਾ, ਵੀਰ ਜੀ ਬਾਰਾਂ ਫਰਵਰੀ ਵਾਲੇ ਫਾਈਲ ਦੀਆਂ ਸਲਿੱਪਾਂ ਕਦੋਂ ਮਿਲ ਮਿਲਣਗੀਆਂ? ਵੀਰੇ ਮਿਲਣੀਆਂ ਸਟਾਰਟ ਹੋ ਗਈਆਂ ਵਾ, ਤੁਸੀਂ ਆਪਣੇ ਏਜੰਟ ਨੂੰ ਕਹੋ ਕਿ ਤੁਹਾਨੂੰ ਸਲਿੱਪ ਸੈਂਡ ਕਰੇ, ਜਾਂ ਤੁਹਾਡਾ ਮਾਲਕ ਹੈ ਜੋ ਵੀ ਤੁਹਾਡਾ ਇੱਥੇ Italy ਵਿੱਚ ਜਿਹੜਾ ਵੀ ਹੈਗਾ ਵਾ, ਤੁਸੀਂ ਉਹਨੂੰ ਕਹੋ, ਉਹਨੇ ਤੁਹਾਨੂੰ ਸੈਂਡ ਕਰ ਦੇਣੀਆਂ ਵਾ। ਤਕਰੀਬਨ ਤਾਂ ਮਿਲ ਹੀ ਗਈਆਂ ਵਾ ਬੜੇ ਵੀਰਾਂ ਭਰਾਵਾਂ ਨੂੰ ਆਪਾਂ ਨਾਰਮਲੀ। ਉਸ ਤੋਂ ਬਾਅਦ ਅਗਲਾ ਸਵਾਲ ਆਇਆ, ਭਾਜੀ ਪੇਪਰ ਨਿਕਲਣੇ ਕਦੋਂ ਸਟਾਰਟ ਹੋ ਜਾਣੇ ਆ? ਹਾਂਜੀ ਵੀਰੇ, ਪੇਪਰ ਜਿਹੜੇ ਆ ਉਹ ਨੈਕਸਟ ਵੀਕ ਜਾਂ ਉਸ ਤੋਂ ਅਗਲੇ, ਮਤਲਬ ਕਿ ਦੋ ਕੁ ਹਫ਼ਤਿਆਂ ਤੱਕ ਪੇਪਰ ਜਿਹੜੇ ਆ ਨਿਕਲਣੇ ਪ੍ਰੋਪਰ ਜਿਹੜੇ ਆ ਉਹ ਸਟਾਰਟ ਹੋ ਜਾਣੇ ਆ, ਭਾਵੇਂ ਉਹ ਨੌਂ ਮੰਥ ਵਾਲੇ ਹੋਣ, ਭਾਵੇਂ ਉਹ ਸਾਲ ਵਾਲੇ ਤੇ ਭਾਵੇਂ ਉਹ ਡੋਮੈਸਟਿਕ ਪੇਪਰ ਆ, ਉਹ ਇੱਕ ਦੋ ਵੀਕਾਂ ਦੇ ਵਿੱਚ ਵਿੱਚ ਜਿਹੜੇ ਆ ਪੇਪਰ ਨਿਕਲਣੇ ਆ ਸਟਾਰਟ ਹੋ ਜਾਣੇ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਬਰੇਸ਼ੀਆ ਸਿਟੀ ਟਾਈਮਿੰਗ ਨੌ ਵੱਜ ਕੇ ਛੇ ਮਿੰਟ ਤੇ ਚੌਦਾਂ ਸੈਕਿੰਡ ਡੋਮੈਸਟਿਕ ਪੇਪਰ ਹੈ, ਕੋਈ ਚਾਂਸ ਹੈਗੇ ਆ ਪੇਪਰ ਨਿਕਲਣ ਦੇ? ਹਾਂਜੀ ਵੀਰੇ, ਤੁਸੀਂ ਹੱਲੇ ਵੇਟ ਕਰੋ, ਹੱਲੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਜਿਨ੍ਹਾਂ ਨੇ ਪੇਪਰ ਫਿਲ ਕਰਾਏ ਆ, ਭਾਵੇਂ ਉਹ ਡੋਮੈਸਟਿਕ ਆ, ਭਾਵੇਂ ਉਹ ਹੈਗੇ ਆ ਨੌਂ ਮੰਥ ਵਾਲੇ ਤੇ ਭਾਵੇਂ ਉਹ ਹੈਗੇ ਆ ਸਾਲ ਵਾਲੇ ਪੇਪਰ, ਕੋਈ ਚੱਕਰ ਨਹੀਂ, ਤੁਸੀਂ ਟੈਨਸ਼ਨ ਲਓ ਟੈਨਸ਼ਨ ਨਾ ਲਓ ਤੇ ਥੋੜ੍ਹੀ ਜਿਹੀ ਵੇਟ ਕਰੋ, ਪੇਪਰ ਜਦੋਂ ਨਿਕਲਣੇ ਸਟਾਰਟ ਹੋ ਉਸ ਤੋਂ ਬਾਅਦ ਪਤਾ ਲੱਗੂ ਕੀ ਹਿਸਾਬ ਕਿਤਾਬ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਵੀਰ ਜੀ ਮੁਝੇ ਆਪਕੀ ਅਭੀ ਤੱਕ ਰਸੀਦ ਨਹੀਂ ਮਿਲੀ ਔਰ ਮੇਰੇ ਵੀਰ ਕੋ ਰਸੀਦ ਮਿਲ ਗਈ ਆ। ਹਾਂਜੀ ਵੀਰੇ, ਜੇਕਰ ਤੁਹਾਨੂੰ ਰਸੀਦ ਨਹੀਂ ਮਿਲੀ, ਤੁਸੀਂ ਆਪਣੇ ਮਾਲਕ ਨੂੰ ਕਹੋ, ਉਹ ਤੁਹਾਨੂੰ ਸੈਂਡ ਕਰੂਗਾ ਰਸੀਦ। ਜਿਹੜੀਆਂ ਰਸੀਦਾਂ ਵਾ ਉਹ ਤਕਰੀਬਨ ਜ਼ਿਆਦਿਆਂ ਨੂੰ ਤਾਂ ਮਿਲ ਗਈਆਂ ਵਾ, ਮਤਲਬ ਕਿ ਸੱਤਰ ਪਰਸੈਂਟ ਜ਼ਿਆਦਾ ਨੂੰ ਜਿਹੜੀ ਰਸੀਦਾਂ ਵਾ ਉਹ ਮਿਲ ਗਈਆਂ ਵਾ, ਬਾਕੀ ਜਿਨ੍ਹਾਂ ਨੂੰ ਰਹਿ ਗਈਆਂ ਵਾ, ਹੋ ਸਕਦਾ ਕਿ ਉਹਦਾ ਮਾਲਕ ਨਾ ਸੈਂਡ ਕਰਦਾ ਹੋਵੇ ਜਾਂ ਉਹਨੇ ਨਾ ਕਰਨੀ ਹੋਵੇ ਸੈਂਡ, ਇਹਦੇ ਬਾਰੇ ਆਪਾਂ ਕੁਛ ਨਹੀਂ ਕਹਿੰਦੇ, ਪਰ ਸੀ ਜਿਹੜੀ ਆ ਉਹ ਮਿਲੀ ਆਪਾਂ ਮਿਲ ਗਈਆਂ ਵਾ ਜਿਨ੍ਹਾਂ ਨੂੰ ਮਿਲਣੀਆਂ ਸੀ, ਠੀਕ ਹੈ। ਉਸ ਤੋਂ ਅਗਲਾ ਸਵਾਲ ਆਇਆ ਵਾ, ਬ్రో ਸਾਲ ਵਾਲੇ ਪੇਪਰ ਆ ਮੇਰੇ, ਰਿਫਿਊਜ਼ਲ ਆ ਗਈ ਆ ਮੇਰੀ, ਕੀ ਹੱਲ ਹੋ ਸਕਦਾ? ਵੀਰੇ ਇਹਦਾ ਕੋਈ ਹੱਲ ਨਹੀਂ ਆ, ਤੁਸੀਂ ਦੁਬਾਰਾ ਤੋਂ ਟਰਾਈ ਕਰਕੇ ਵੇਖੋ ਪੇਪਰ ਦੁਬਾਰਾ ਤੋਂ ਫਿਲ ਕਰਨ, ਕਿਉਂਕਿ ਬਹੁਤ ਇਸ ਵਾਰ ਬਹੁਤ ਜਣਿਆਂ ਦੀ ਰਿਫਿਊਜ਼ਲ ਆਈ ਆ ਜਿਨ੍ਹਾਂ ਨੇ ਪੇਪਰ ਮਤਲਬ ਕਿ ਫਿਲ ਕਰਾਏ ਸੀ, ਪੇਪਰ ਨਿਕਲ ਆਏ, ਉਸ ਤੋਂ ਬਾਅਦ ਐਮਬੈਸੀ ਵਿੱਚ ਗਏ, ਅਪਾਇੰਟਮੈਂਟ ਦੀ ਪਹਿਲਾਂ ਵੇਟ ਕਰ ਰਹੇ, ਉਸ ਤੋਂ ਬਾਅਦ ਐਮਬੈਸੀ ਵਿੱਚ ਗਏ ਤੇ ਉੱਥੇ ਉਹਨਾਂ ਦੀ ਰਿਫਿਊਜ਼ਲ ਬੜੇ ਜਣਿਆਂ ਦੀ ਆਈ ਆ। ਖਾਸ ਕਰਕੇ ਐਲ ਐਫ ਈ ਵਾਲੇ ਪੇਪਰ ਦੇ ਮੇਰੇ ਹਿਸਾਬ ਨਾਲ ਜ਼ਿਆਦਾ ਰਿਫਿਊਜ਼ਲ ਆਈ ਹੈ ਇਸ ਵਾਰ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਬਾਈ ਜੀ ਇੱਕੀ ਕੋ ਕਲਿੱਕ ਹੋਈ ਤੇ ਰਸੀਦ ਕਦੋਂ ਮਿਲੂਗੀ? ਇਹ ਰਸੀਦ ਜਿਹੜੀ ਆ ਉਹ ਮਿਲ ਗਈਆਂ ਵਾ ਤਕਰੀਬਨ, ਤਾਂ ਬੜੇ ਵੀਰਾਂ ਭਰਾਵਾਂ ਨੂੰ ਤਾਂ ਮਿਲ ਹੀ ਗਈਆਂ ਰਸੀਦਾਂ। ਜੇਕਰ ਤੁਹਾਨੂੰ ਨਹੀਂ ਮਿਲੀ ਰਸੀਦ ਹਾਲੇ ਤੱਕ, ਤੁਸੀਂ ਆਪਣੇ ਏਜੰਟ ਨੂੰ ਕਹੋ, ਉਹ ਤੁਹਾਨੂੰ ਸੈਂਡ ਕਰ ਦੂਗਾ ਰਸੀਦ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਭਾਈ ਸਤਿ ਸ਼੍ਰੀ ਅਕਾਲ ਜੀ, ਮੇਰੀ ਸਿਸ ਦੀ ਮੈਰਿਜ ਹੋਈ ਸੀ ITALY 'ਚ, ਬਟ ਉਹਦੇ ਹਸਬੈਂਡ ਨੇ ਅਜ਼ੀਲ ਦੀ ਡੇਟ ਲਈ ਸੀ, ਕੁੜੀ ਦਾ ਵੀ ਵੀਜ਼ਾ ਖਤਮ ਹੋ ਗਿਆ, ਪੇਪਰ ਵੀ ਹੈਗੇ ਹੁਣ। ਵੀਰ ਤੁਸੀਂ ਮੈਨੂੰ ਨਾ ਮੈਸੇਜ ਕਰ ਲਓ ਇੰਸਟਾਗ੍ਰਾਮ ਦੇ ਉੱਤੇ ਤੇ ਕਲੀਅਰ ਮੈਨੂੰ ਤੁਸੀਂ ਬੋਲ ਕੇ ਮੈਸੇਜ ਕਰ ਦਿਓ ਇੰਸਟਾਗ੍ਰਾਮ 'ਤੇ, ਤੇ ਆਪਾਂ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਨੂੰ ਦੱਸ ਦਾਂਗੇ ਕੀ ਹੱਲ ਹੋ ਸਕਦਾ ਵਾ ਜਾਂ ਕੋਈ ਹੱਲ ਹੈਗਾ ਵਾ ਇਸ ਚੀਜ਼ ਦਾ ਕਿ ਨਹੀਂ ਹੈਗਾ। ਉਸ ਤੋਂ ਬਾਅਦ ਅਗਲਾ ਸਵਾਲ ਹੈ ਵਾ, ਵੀਰ ਸਾਲ ਦੇ ਪੇਪਰ ਕਦੋਂ ਨਿਕਲਣੇ ਆ, ਟਾਈਮਿੰਗ ਦੱਸੋ। ਟਾਈਮਿੰਗ ਵੀਰੇ ਹਾਲੇ ਤਾਂ ਪਤਾ ਨਹੀਂ ਆ ਕੁਝ ਕਿ ਕਦੋਂ ਨਿਕਲਣੇ ਆ, ਕੀ ਹਿਸਾਬ ਕਿਤਾਬ ਆ। ਬਾਕੀ ਜਿਹੜੀ ਆ ਕਿਉਂਕਿ ਪੇਪਰ ਜਿਹੜੇ ਨਿਕਲਣੇ ਆ ਉਹ ਸਟਾਰਟ ਹੁੰਦੇ ਆ ਜਦੋਂ ਪੇਪਰ ਭਰੇ ਜਾਂਦੇ ਆ, ਉਸ ਤੋਂ ਇੱਕ ਮਹੀਨੇ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਸਟਾਰਟ ਹੋ ਜਾਂਦੇ ਆ। ਹੁਣ ਜਿਵੇਂ ਆਪਣੇ ਪੇਪਰ ਭਰੇ ਗਿਆ ਫਰਵਰੀ ਦੇ ਵਿੱਚ, ਠੀਕ ਆ, ਫਰਵਰੀ 'ਚ ਭਰੇ ਗਿਆ ਪੰਜ, ਸੱਤ ਤੇ ਬਾਰਾਂ ਫਰਵਰੀ ਨੂੰ ਪੇਪਰ ਭਰੇ ਗਏ ਆ, ਤੇ ਨਿਕਲਣੇ ਸਟਾਰਟ ਜਿਹੜੇ ਆ ਉਹ ਪੰਜ, ਸੱਤ ਤੇ ਬਾਰਾਂ ਮਾਰਚ ਤੋਂ ਬਾਅਦ ਹੀ ਪੇਪਰ ਆਪਾਂ ਕਹਿ ਲਈਏ ਕਿ ਨਿਕਲਣੇ ਸਟਾਰਟ ਹੋਣ ਦੇ ਜਿਹੜੇ ਜ਼ਿਆਦਾ ਚਾਂਸ ਵਾ। ਉਸ ਤੋਂ ਬਾਅਦ ਜਦੋਂ ਨਿਕਲਣੇ ਸ਼ੁਰੂ ਹੋ ਗਏ ਇੱਕ ਵਾਰ, ਉਸ ਤੋਂ ਬਾਅਦ ਪੇਪਰ ਨਿਕਲੀ ਜਾਣੇ, ਓਨਾ ਚਿਰ ਨਿਕਲੇ ਜਾਣੇ ਆ ਜਿੰਨਾ ਦੇਰ ਤੱਕ ਕੋਟੇ ਵਾਲਾ ਕੰਮ ਉਹ ਖਤਮ ਨਹੀਂ ਕਰ ਦਿੰਦੇ, ਮਤਲਬ ਕਿ ਕੋਟਾ ਪੂਰਾ ਨਹੀਂ ਕਰ ਦਿੰਦੇ, ਉਹਨਾਂ ਤੱਕ ਪੇਪਰ ਜਿਹੜੇ ਆ ਨਿਕਲੀ ਹੀ ਜਾਣੇ ਵਾ। ਉਸ ਤੋਂ ਬਾਅਦ ਪੇਪਰਾਂ ਦੀ ਟਾਈਮਿੰਗ ਗਿਆਰਾਂ ਵੱਜ ਕੇ ਦੋ ਮਿੰਟ ਸੰਤਾਲੀ ਸਕਿੰਟ। ਹਾਂਜੀ ਵੀਰੇ ਹੈਗੀ ਆ, ਬੜੇ ਵੀਰਾਂ ਭਰਾਵਾਂ ਦੀ ਗਿਆਰਾਂ ਵਜੇ ਦੀ ਵੀ ਟਾਈਮਿੰਗ ਹੈਗੀ ਆ। ਉਹ ਹੈਗੀ ਆ ਜਿਨ੍ਹਾਂ ਦੇ ਨੌਂ ਮੰਥ ਵਾਲੇ ਪੇਪਰ ਸੀ, ਕਿਉਂਕਿ ਨੌਂ ਮੰਥ ਵਾਲੇ ਪੇਪਰ ਜਦੋਂ ਕਲਿੱਕ ਹੋਣੇ ਸੀ ਉਹ ਪਹਿਲਾਂ ਨੌਂ ਵਜੇ ਟਾਈਮਿੰਗ ਸੀ, ਉਸ ਤੋਂ ਬਾਅਦ ਕੋਈ ਟੈਕਨੀਕਲ ਪ੍ਰੋਬਲਮ ਆਉਣ ਕਰਕੇ ਜਿਹੜੀ ਆ ਕਲਿੱਕ ਡੇਟ ਜਿਹੜੀ ਡੇਟ ਹੀ ਆਪਾਂ ਜਿਹੜਾ ਟਾਈਮਿੰਗ ਹੀ ਨੌਂ ਵਜੇ ਤੋਂ ਚੇਂਜ ਕਰਕੇ ਗਿਆਰਾਂ ਵਜੇ ਦੀ ਹੋ ਗਈ ਸੀ, ਤੇ ਗਿਆਰਾਂ ਵਜੇ ਪੇਪਰ ਜਿਹੜੇ ਕਲਿੱਕ ਹੋਏ ਆ, ਜਿਸ ਕਰਕੇ ਜਿਹੜੇ ਨੌਂ ਮੰਥ ਵਾਲੇ ਪੇਪਰ ਆ ਉਹਨਾਂ ਦੀ ਟਾਈਮਿੰਗ ਜਿਹੜੀ ਜ਼ਿਆਦਿਆਂ ਦੀ ਟਾਈਮਿੰਗ ਆ ਉਹ ਗਿਆਰਾਂ ਵੱਜ ਕੇ ਕੁਝ ਮਿੰਟ ਹੀ ਆਈ ਆ, ਪਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਉਸ ਤੋਂ ਬਾਅਦ ਅਗਲਾ ਸਵਾਲ ਹੈ, ਨੌਂ ਮੰਥ ਵਾਲੇ ਪੇਪਰ ਨਿਕਲਣੇ ਕਦੋਂ ਸ਼ੁਰੂ ਹੋਣੇ ਆ, ਸਟਾਰਟ ਹੋਣੇ ਆ? ਵੀਰੇ ਨਿਕਲਣੇ ਸਟਾਰਟ ਹੋ ਜਾਣੇ ਆ ਨੈਕਸਟ ਦੋ ਵੀਕਾਂ ਦੇ ਵਿੱਚ, ਚਾਂਸ ਹੈਗੇ ਆ ਫੁੱਲ ਬਟਾ ਫੁੱਲ ਹੀ ਪੇਪਰ ਜਿਹੜੇ ਆ ਨਿਕਲਣੇ ਸਟਾਰਟ ਹੋ ਜਾਣਗੇ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਹੈਲੋ ਭਾਜੀ ਮੇਰੇ ਸਾਲ ਵਾਲੇ ਪੇਪਰ ਆ ਕਦੋਂ ਨਿਕਲਣੇ ਸਟਾਰਟ ਹੋਣੇ ਆ? ਸਾਰੇ ਵੀਰਾਂ ਭਰਾਵਾਂ ਨੇ ਤਕਰੀਬਨ ਇਹੋ ਹੀ ਸਵਾਲ ਕੀਤਾ ਕਿ ਪੇਪਰ ਨਿਕਲਣੇ ਕਦੋਂ ਸਟਾਰਟ ਹੋਣੇ ਆ। ਹਾਂਜੀ ਵੀਰੇ ਪੇਪਰ ਜਿਹੜੇ ਆ ਭਾਵੇਂ ਉਹ ਨੌਂ ਮੰਥ ਵਾਲੇ ਆ, ਭਾਵੇਂ ਉਹ ਡੋਮੈਸਟਿਕ ਆ, ਭਾਵੇਂ ਉਹ ਹੈਗੇ ਆ ਸਾਲ ਵਾਲੇ ਪੇਪਰ ਆ, ਇਹ ਤਿੰਨੇ ਹੀ ਪੇਪਰ ਜਿਹੜੇ ਆ ਇੱਕ ਜਾਂ ਦੋ ਵੀਕਾਂ ਦੇ ਵਿੱਚ ਵਿੱਚ ਜਿਹੜੇ ਪੇਪਰ ਆ ਉਹ ਨਿਕਲਣੇ ਸਟਾਰਟ ਹੋ ਜਾਣੇ ਆ। ਉਸ ਤੋਂ ਬਾਅਦ ਅਗਲਾ ਕਿਹਾ ਵਾ, ਵੀਰ ਜੀ ਕਿਆ ਹਾਲ ਹੈ, ਵੀਹ ਤਰੀਕ ਨੂੰ ਫਾਈਲ ਸਬਮਿਟ ਹੋਈ ਸੀ, ਵੀਜ਼ਾ ਕਿੰਨੇ ਦਿਨਾਂ ਵਿੱਚ ਆ ਜਾਊਗਾ? ਵੀਰੇ ਜਿਹੜਾ ਵੀਜ਼ਾ ਵਾ ਨੋਰਮਲ ਤਾਂ ਦੋ ਤਿੰਨ ਹਫ਼ਤਿਆਂ ਦੇ ਵਿੱਚ ਵੀ ਆ ਜਾਂਦਾ ਵਾ, ਪਰ ਜੇਕਰ ਜ਼ਿਆਦਾ ਟਾਈਮ ਲਾਉਣ ਤਾਂ ਡੇਢ ਦੋ ਮਹੀਨੇ ਵੀ ਲਾ ਦਿੰਦੇ ਆ ਤੇ ਵੀਜ਼ਾ ਲਾਉਣ ਦੇ ਵਿੱਚ। ਇਹਦੇ ਵਿੱਚ ਕੋਈ ਪੱਕਾ ਫਿਕਸ ਟਾਈਮ ਨਹੀਂ ਹੈਗਾ। ਜੇਕਰ ਤੁਹਾਨੂੰ ਉਹਨਾਂ ਵੱਲੋਂ ਕੋਈ ਮੇਲ ਜਾਂ ਮੈਸੇਜ ਨਹੀਂ ਆਇਆ ਫਿਰ ਤੁਸੀਂ ਵੇਟ ਕਰੋ, ਤੁਹਾਡਾ ਮਤਲਬ ਕਿ ਇੱਕ ਦੋ ਹਫ਼ਤਿਆਂ ਦੇ ਵਿੱਚ ਵੀਜ਼ਾ ਲੱਗਣ ਦੇ ਚਾਂਸ ਹੈਗੇ ਆ। ਉਸ ਤੋਂ ਬਾਅਦ ਅਗਲਾ ਸਵਾਲ ਆਇਆ ਵਾ, ਅਪੋਇੰਟਮੈਂਟ ਬਾਰੇ ਦੱਸਿਓ। ਵੀਰੇ ਅਪੋਇੰਟਮੈਂਟ ਬਾਰੇ ਤਾਂ ਕੋਈ ਅਪਡੇਟ ਨਹੀਂ ਹੈਗੀ ਜੀ, ਜੇਕਰ ਕੋਈ ਅਪਡੇਟ ਆਪਾਂ ਨੂੰ ਅਗਲੇ ਦਿਨਾਂ ਵਿੱਚ ਆਊਗੀ ਆਪਾਂ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦੱਸਾਂਗੇ। ਉਸ ਤੋਂ ਬਾਅਦ ਆਇਆ, ਵੀਰੇ ਪਿਛਲੇ ਸਾਲ ਮਾਰਚ ਵਾਲੇ ਪੇਪਰ ਪੇਪਰ ਫਿਲ ਕੀਤੇ ਸੀ, ਉਮੀਦ ਕੀ ਉਮੀਦ ਹੈਗੀ ਹੈ ਇਸ ਦੀ ਪੇਪਰ ਨਿਕਲਦੀ? ਨਹੀਂ ਨੇ ਵੀਰੇ, ਬਹੁਤ ਘੱਟ ਚਾਂਸ ਵਾ ਇਸ ਵਾਰ। ਜਿਨ੍ਹਾਂ ਨੇ ਪੇਪਰ ਪਿਛਲੇ ਸਾਲ ਫਿਲ ਕੀਤੇ ਸੀ, ਉਹਨਾਂ ਦੇ ਹੁਣ ਨਿਕਲਣ ਦੇ ਬਹੁਤ ਹੀ ਘੱਟ ਚਾਂਸ ਆਪਾਂ ਕਹਿ ਲਈਏ। ਉਸ ਤੋਂ ਬਾਅਦ ਅਗਲਾ ਵੀਰ, ਰਿਜੋ ਇਮੀਲੀਆ, ਰਿਜੋ ਇਮੀਲੀਆ 'ਚ ਸੱਤ ਫਰਵਰੀ ਨੌ ਵੱਜ ਕੇ ਚਾਰ ਮਿੰਟ। ਫਿਰ ਤੁਸੀਂ ਵੇਟ ਕਰੋ, ਪੇਪਰ ਨਿਕਲਣੇ ਸ਼ੁਰੂ ਹੋ ਜਾਣੇ ਆ, ਉਸ ਤੋਂ ਬਾਅਦ ਪਤਾ ਲੱਗੂਗਾ ਵੀ ਕਿਹਦੇ ਕਿਹਦੇ ਚਾਂਸ ਹੈਗੇ ਆ ਤੇ ਕਿਹਦੇ ਕਿਹਦੇ ਨਹੀਂ ਹੈਗੇ ਪੇਪਰ ਨਿਕਲਣ ਦੇ। ਸਰ ਨੌ ਵੱਜ ਕੇ ਦੋ ਮਿੰਟ ਦੋ ਸਕਿੰਟ ਪੰਜ ਫਰਵਰੀ ਨਾਪੋਲੀ ਸਿਟੀ। ਵੀਰੇ ਤੁਸੀਂ ਵੇਟ ਕਰੋ, ਪੇਪਰ ਜਿਹੜੇ ਆ ਉਹ ਨਿਕਲਣੇ ਸਟਾਰਟ ਹੋ ਜਾਣੇ ਆ ਆਉਣ ਵਾਲੇ ਸਮੇਂ ਦੇ ਵਿੱਚ। ਉਹ ਹਾਂਜੀ ਵੀਰੇ, ਮੇਰੇ ਨੌ ਮੰਥ ਵਾਲੇ ਕਲਿੱਕ ਹੋਏ ਸੀ, ਟਾਈਮਿੰਗ ਗਿਆਰਾਂ ਵੱਜ ਕੇ ਦੋ ਮਿੰਟ ਸੱਤ ਸਕਿੰਟ ਹੈ ਤੇ ਸਿਟੀ ਸੀ ਏ। ਮੇਰੇ ਹਿਸਾਬ ਨਾਲ ਵੀਰੇ ਸਿਟੀ ਜਿਹੜੀ ਸੀ ਏ ਇੱਕ ਸੇਰਤਾ ਸਿਟੀ ਆ ਤੇ ਟਾਈਮਿੰਗ ਵੀ ਤੁਹਾਡੀ ਵਧੀਆ ਵਾ ਗਿਆਰਾਂ ਵਜੇ, ਕਿਉਂਕਿ ਜਿਹੜੇ ਪੇਪਰ ਸੀ ਇਹ ਗਿਆਰਾਂ ਵਜੇ ਹੀ ਜਿਹੜੀ ਕਲਿੱਕ ਆਪਾਂ ਜਿਹੜੇ ਹੋਏ ਸੀ, ਕਿਉਂਕਿ ਨਾਰਮਲੀ ਗੱਲ ਜਿਹੜੀ ਦੋ ਘੰਟੇ ਬਾਅਦ ਜਿਹੜੀ ਵੈਬਸਾਈਟ ਓਪਨ ਹੋਈ ਸੀ, ਜਿਹੜੀ ਕੋਈ ਟੈਕਨੀਕਲ ਇਸ਼ੂ ਪ੍ਰੋਬਲਮ ਆਉਣ ਕਰਕੇ ਥੋੜ੍ਹੇ ਚਿਰ ਬਾਅਦ ਜਿਹੜੀ ਆਪਾਂ ਕਹਿ ਲਈਏ ਕਿ ਸਾਈਟ ਓਪਨ ਹੋਈ ਸੀ, ਜਿਸ ਕਰਕੇ ਜਿਹੜੇ ਪੇਪਰ ਆ ਤਕਰੀਬਨ ਜ਼ਿਆਦਾ ਟਾਈਮਿੰਗ ਜਿਹੜੀ ਆ ਉਹ ਗਿਆਰਾਂ ਵਜੇ ਦੀ ਹੀ ਆਈ ਵਾ। ਵੀਰ ਜੀ ਮੇਰੀ ਪੇਪਰਾਂ ਦੀ ਟਾਈਮਿੰਗ ਗਿਆਰਾਂ ਵੱਜ ਕੇ ਦੋ ਹੈ ਦੱਸਣਾ। ਵੀਰੇ ਤੁਸੀਂ ਕੋਈ ਚੱਕਰ ਨਹੀਂ, ਟੈਨਸ਼ਨ ਨਾ ਲਓ, ਵੇਟ ਕਰੋ। ਸਾਰੇ ਵੀਰਾਂ ਭਰਾਵਾਂ ਦੇ ਇੱਦਾਂ ਹੀ ਸਵਾਲ ਆ ਰਿਹਾ ਕਿ ਸਾਲ ਵਾਲੀ ਸੀ ਮੇਰੀ ਨੌ ਵੱਜ ਕੇ ਅਠਾਰਾਂ ਮਿੰਟ ਦੱਸਿਓ। ਵੀਰ ਤੁਸੀਂ ਟੈਨਸ਼ਨ ਨਾ ਲਓ, ਵੇਟ ਕਰੋ, ਪੇਪਰ ਨਿਕਲਣ ਦੇ ਚਾਂਸ ਹੈਗੇ ਆ। ਭਾਵੇਂ ਤੁਹਾਡੀ ਮਤਲਬ ਕਿ ਤੁਹਾਡਾ ਨੌ ਵੱਜ ਕੇ ਵੀਹ ਮਿੰਟ ਵੀ ਹੈਗੇ ਹਨ, ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਕਿਉਂਕਿ ਇਸ ਵਾਰ ਕੋਟੇ ਤੋਂ ਘੱਟ ਪੇਪਰ ਭਰਿਆ ਗਿਆ। ਜੇਕਰ ਤੁਹਾਡਾ ਮਾਲਕ ਸਾਰਾ ਕੁਝ ਸਹੀ ਰੱਖੂਗਾ, ਉਹਨਾਂ ਨੇ ਸਾਰਾ ਕੁਝ ਕੰਟਰੋਲ ਕਰਨ ਤੋਂ ਬਾਅਦ ਤੁਹਾਡਾ ਸਾਰਾ ਕੁਝ ਸਹੀ ਹੋਊਗਾ ਨਾ, ਫਿਰ ਇਸ ਵਾਰ ਤੁਹਾਡੇ ਪੇਪਰ ਨਿਕਲਣ ਦੇ ਚਾਂਸ ਹੈਗੇ ਆ, ਜਿਨ੍ਹਾਂ ਨੇ ਇਸ ਵਾਰ ਪੇਪਰ ਫਿਲ ਕੀਤੇ ਆ, ਭਾਵੇਂ ਉਹ ਨੌ ਮੰਥ ਵਾਲੇ ਆ ਤੇ ਭਾਵੇਂ ਉਹ ਸਾਲ ਵਾਲੇ ਆ। ਮੈਂ ਦੋਵਾਂ ਦੀ ਗੱਲ ਕਰਦਾ ਪਿਆ, ਡੋਮੈਸਟਿਕ ਦੀ ਨਹੀਂ ਗੱਲ ਕਰਦਾ, ਕਿਉਂਕਿ ਡੋਮੈਸਟਿਕ ਵਿੱਚ ਕੀ ਕੋਟਾ ਘੱਟ ਸੀ, ਪੇਪਰ ਜ਼ਿਆਦਾ ਭਰੇ ਗਏ ਆ, ਜਿਸ ਕਾਰਨ ਉਸ ਵਿੱਚ ਥੋੜ੍ਹੇ ਜਿਹੇ ਘੱਟ ਚਾਂਸ ਵਾ, ਪਰ ਪੇਪਰ ਉਹਦੇ ਵਿੱਚ ਵੀ ਨਿਕਲਣੇ ਆ। ਵੇਖਦੇ ਹਾਂ ਆਉਣ ਵਾਲੇ ਸਮੇਂ ਵਿੱਚ ਕੀ ਬਣਦਾ ਵਾ। ਬਾਕੀ ਮੇਰੇ ਵੀਰ ਭਰਾ ਇੱਦਾਂ ਦੇ ਕਮੈਂਟ ਹੋਰ ਬਾਕੀ ਸਾਰਿਆਂ ਦੇ ਇਹੋ ਹੀ ਆਏ ਆ, ਡੋਮੈਸਟਿਕ ਪੇਪਰ ਨਿਕਲਣੇ ਕਦੋਂ ਸਟਾਰਟ ਹੋਣੇ? ਵੀਰੇ ਇੱਕ ਦੋ ਵੀਕ ਦੇ ਵਿੱਚ ਹੋ ਜਾਣੇ ਆ ਇਹ ਵੀ ਪੇਪਰ ਨਿਕਲਣੇ ਸਟਾਰਟ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਤੁਹਾਡਾ ਕੋਈ ਸਵਾਲ ਹੋ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਨੈਕਸਟ ਵੀਡੀਓ ਕਮੈਂਟਾਂ ਦੇ ਜਵਾਬ ਤੇ ਹੀ ਬਣਾ ਦਾਂਗੇ। ਤੇ ਇਸ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।